ਅੱਜ ਮਮਦੋਟ ਤੋਂ ਬੱਸ ਸੋਢੀ ਸਾਹਿਬ, ਬਿੱਟੂ ਭਾਜੀ, ਉਹਨਾਂ ਦੀ ਟੀਮ ਹੋਰ ਨਾਲ ਜਿਹੜੀ ਹਰ ਐਤਵਾਰ ਹਰਮੰਦਰ ਸਾਹਿਬ, ਬਾਬਾ ਬੁੱਢਾ ਸਾਹਿਬ, ਬਾਬਾ ਦੀਪ ਸਿੰਘ ਦੇ ਜਾਂਦੀ ਹੈ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਹੀ ਰੱਖੇ। ਅਸੀਂ ਦੇਖ ਰਹੇ Apna Tv 13, Facebook, Instagram live telecast ਦੇਖਣ Apna Tv 13 ਨੂੰ ਸਬਸਕ੍ਰਾਈਬ ਕਰੋ ਜੀ। ਲਗਾਤਾਰ ਬੱਸਾਂ ਆ ਰਹੀਆਂ ਨੇ ਹਰਮੰਦਰ ਸਾਹਿਬ, ਬਾਬਾ ਦੀਪ ਸਿੰਘ, ਬਾਬਾ ਬੁੱਢਾ ਸਾਹਿਬ ਦੇ ਗੁਰੂ ਘਰ ਦੀਆਂ ਬਾਣੀਆਂ ਸੁਣਨ ਵਾਸਤੇ, ਗੁਰੂ ਘਰ ਦੇ ਸਾਰੇ ਪਾਠਾਂ ਦਾ ਲਾਹਾ ਲੈਣ ਵਾਸਤੇ Apna Tv 13 ਨੂੰ ਸਬਸਕ੍ਰਾਈਬ ਕਰੋ। ਦੇਖ ਰਹੇ ਲਗਾਤਾਰ ਬੱਸਾਂ ਵਾਹਿਗੁਰੂ ਜਾ ਰਹੀਆਂ, ਸੰਗਤਾਂ ਵਾਹਿਗੁਰੂ ਚਰਨਾਂ ਵਿੱਚ ਦਰਸ਼ਨ ਕਰਨ ਜਾ ਰਹੀਆਂ ਨੇ। ਇਹ ਸਭ ਦੀ ਯਾਤਰਾ ਸਫਲ ਕਰੇ ਵਾਹਿਗੁਰੂ। ਦੇਖ ਰਹੇ ਇੱਥੇ ਪੈਟੀਆਂ ਦਾ ਪ੍ਰਸ਼ਾਦ ਤੇ ਲੱਡੂ, ਬਿਸਕੁਟ, ਬਰਫੀ, ਬ੍ਰੈਡ, ਦਵਾਈਆਂ ਅਵੇਲੇਬਲ ਨੇ। ਚਾਹ ਇੱਧਰ ਬਿੱਟੂ ਭਾਜੀ ਚਾਹ ਦੀ ਸੇਵਾ ਕਰ ਰਹੇ ਨੇ। ਇਹ ਮਮਦੋਟ ਤੋਂ ਬਿੱਟੂ ਭਾਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਆਪਾਂ ਦੇਖ ਰਹੇ Apna Tv 13, Facebook, Instagram live telecast, Apna Tv 13 ਨੂੰ ਸਬਸਕ੍ਰਾਈਬ ਕਰੋ ਜੀ। ਇਹ ਹਰ ਐਤਵਾਰ ਸਵੇਰੇ ਬੱਸਾਂ ਨੀਅਰ ਅਬਾਊਟ 4 ਵਜੇ, 4:30 ਵਜੇ ਫਿਰੋਜ਼ਪੁਰ ਪਹੁੰਚ ਜਾਂਦੀਆਂ ਨੇ। ਸ਼ਾਮ ਨੂੰ ਨੀਅਰ ਅਬਾਊਟ 3 ਤੋਂ 4 ਵਜੇ ਤੱਕ ਹਰਮੰਦਰ ਸਾਹਿਬ ਤੋਂ ਵਾਪਸੀ ਹੁੰਦੀ ਹੈ ਬੱਸਾਂ ਦੀ।